ਕੀ ਨਾਮ ਹੈ ਵੀਰ ਜੀ?
ਗੁਰਪ੍ਰੀਤ ਸਿੰਘ ਨਾਮ ਆ ਜੀ।
ਅਹ ਗੁਰਪ੍ਰੀਤ ਜੀ, ਜਿਹੜਾ ਨਿਹਾਲੋਵਾਲ ਦੇ ਵਿੱਚ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਹਾਂਜੀ ਹਾਂਜੀ। ਇਹ ਸਰ ਪਰਿਵਾਰ 'ਚ ਸਾਨੂੰ ਤਾਂ ਘਰੇ ਹੀ ਪਤਾ ਲੱਗਿਆ ਵੀ ਪਿੰਡ ਦੇ ਵਿੱਚ ਅੱਜ ਮਰਡਰ ਹੋ ਗਿਆ ਜੀ।
ਹਾਂਜੀ।
ਬੂਟਾ ਸਿੰਘ ਦਾ, ਬੂਟਾ ਸਿੰਘ ਨਾਮ ਆ, ਬੈਨੀਪਾਲ ਨੇ।
ਹਾਂਜੀ।
ਤੇ ਵਧੀਆ ਪਰਿਵਾਰ ਆ, ਸਾਰੇ ਪਿੰਡ ਚੋਂ ਆਪਦਾ ਬਹੁਤ ਵਧੀਆ ਪਰਿਵਾਰ ਚਲਾ ਰਹੇ ਆ।
ਕਿੰਨੀ ਕੁ ਉਮਰ ਹੈ ਬੂਟਾ ਸਿੰਘ ਦੀ?
ਬੂਟਾ ਸਿੰਘ ਦੀ ਉਮਰ ਅਠਾਹਠ ਸਾਲ ਦੀ ਉਮਰ ਆ ਜੀ।
ਠੀਕ ਹੈ ਜੀ।
ਤੇ ਇਹਨਾਂ ਦੇ ਬੇਟੇ ਕੋਲੋਂ ਦੱਸਿਆ ਗਿਆ ਸਾਨੂੰ ਤਾਂ ਵੀ ਬੇਟੇ ਦੇ।
ਕਿੰਨੇ ਬੇਟੇ ਨੇ?
ਦੋ ਬੇਟੇ ਜੀ ਨੇ ਸਰ।
ਠੀਕ ਹੈ ਜੀ।
ਹਾਂਜੀ, ਇੱਕ ਬੇਟਾ ਇੱਕ ਬੇਟਾ ਇੱਥੇ ਜੀ।
ਅਹ ਇੱਥੇ ਕਿੰਨੇ ਰਹਿੰਦੇ ਆ? ਹਾਂਜੀ।
ਇੱਕ ਬੇਟਾ ਬਾਹਰ ਕੈਨੇਡਾ ਦਾ ਜੀ ਇਹਨਾਂ ਦਾ।
ਠੀਕ ਹੈ ਜੀ। ਤੇ ਕੋਈ ਲੜਾਈ ਵਗੈਰਾ ਨੂੰ ਲੈ ਕੇ ਜਾਂ ਝਗੜਾ, ਪਰਿਵਾਰਕ ਝਗੜਾ ਹੀ ਜਾਂ ਵੈਸੇ ਹੀ?
ਨਹੀਂ, ਕੋਈ ਪਰਿਵਾਰਕ ਝਗੜਾ ਨਹੀਂ ਸਾਨੂੰ ਪਤਾ ਲੱਗਿਆ ਜੀ। ਅਸੀਂ ਜਾ ਕੇ ਵੀ ਆਏ ਆ, ਹਸਪੀਟਲ ਵੀ ਗਏ ਆ ਰਾਏਕੋਟ।
ਹਾਂਜੀ।
ਪਰਿਵਾਰਕ ਝਗੜੇ ਬਾਰੇ ਕੋਈ ਗੱਲ ਨਹੀਂ ਪਤਾ ਲੱਗਿਆ ਸਾਨੂੰ ਪਾਸਿਓ। ਤੇ ਵੈਸੇ ਮੁੰਡਾ ਨਾ ਕੁਛ ਨਸ਼ੇ ਦਾ ਆਦੀ ਆ ਜੀ।
ਠੀਕ ਹੈ ਜੀ।
ਕੋਈ ਗੋਲੀ ਦਾ ਪੱਟਾ ਵਗੈਰਾ ਖਾਂਦਾ ਗਾ।
ਹਾਂਜੀ।
ਤੇ ਉਹਦੇ ਬਾਰੇ ਪਿੰਡ ਦੇ ਸਾਰੇ ਇਹੀ ਸੋਚਦੇ ਆ ਵੀ ਨਸ਼ੇ ਦੀ ਓਵਰਡੋਜ਼ ਹੋ ਗਈ, ਇਹਨੇ ਮੁੰਡੇ ਨੇ ਆਪਣੇ ਪਾਪਾ ਦਾ ਨੁਕਸਾਨ ਕਰ ਲਿਆ ਜੀ, ਡੈਥ ਹੋ ਗਈ ਉਹਨਾਂ ਦੀ। ਹਾਂਜੀ।
ਮੌਕੇ ਤੇ ਡੈਥ ਹੋ ਗਈ ਜੀ?
ਇਹ ਡੈਥ ਦੱਸਿਆ ਗਿਆ ਮੌਕੇ ਤੇ ਹੋ- ਘਰੇ ਹੀ ਹੋ ਗਈ ਡੈਥ। ਤੇ ਉਦੋਂ ਬਾਅਦ ਹਸਪੀਟਲ ਲੈ ਗਏ ਜੀ ਰਾਏਕੋਟ, ਲੈ ਕੇ ਚ ਲੈ ਗਏ।
ਹਾਂਜੀ। ਹੂੰ।
ਅਸੀਂ ਉੱਥੇ ਮਗਰ ਚਲੋ ਪੰਚਾਇਤ ਤੌਰ ਤੇ ਜਾਣਾ ਸੀ।
ਹੂੰ।
ਮੇਰੀ ਵਾਈਫ ਮੌਜੂਦਾ ਸਰਪੰਚ ਆ, ਮੈਂ ਸਾਬਕਾ ਪੰਚ ਆ ਜੀ।
ਹਾਂਜੀ ਹਾਂਜੀ।
ਤੇ ਚਲੋ ਸਾਡੇ ਫਰਜ਼ ਵੀ ਬਣਦੇ ਆ ਨਾ ਕਿ ਹੋਰ ਵੀ ਪੰਚਾਇਤ ਸਾਰੇ ਪਹੁੰਚੇ ਉੱਥੇ।
ਹਾਂਜੀ। ਤੇ ਉੱਥੇ ਜਾਣੀ ਕਿ ਡੈਥ ਜਿਹੜਾ?
ਉੱਥੇ ਡੈਥ ਕਲੀਅਰ ਹੋ ਗਈ ਜੀ। ਡਾਕਟਰ ਸਾਹਿਬ ਨੇ ਦੱਸਿਆ ਵੀ ਡੈਥ ਇਹਨਾਂ ਦੀ ਪਹਿਲਾਂ ਹੀ ਹੋ ਚੁੱਕੀ ਆ।
ਕੀ ਨਾਮ ਵੀ ਜੀ ਉਹਦਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਕੀ ਲੱਗਦੇ ਸੀ ਬੂਟਾ ਸਿੰਘ ਜੀ ਤੁਹਾਡੇ?
ਬੂਟਾ ਸਿੰਘ ਮਾਸੀ ਦਾ ਮੁੰਡਾ ਜੀ।
ਅੱਛਾ, ਅਹ ਕੀ ਪੂਰੀ ਜਾਣਕਾਰੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਅਸੀਂ ਤਾਂ ਖੇਤ ਸੀਗੇ ਜੀ, ਫੋਨ ਗਿਆ ਮਗਰੋਂ।
ਹਾਂਜੀ।
ਫਿਰ ਸਾਨੂੰ ਆਉਣਾ ਪਿਆ, ਸਾਡੇ ਆਉਂਦੇ ਨੂੰ ਤਾਂ ਰਾਏਕੋਟ ਲੈ ਗਏ ਜੀ।
ਠੀਕ ਹੈ ਜੀ। ਅਹ ਕਿੰਨੀ ਕੁ ਉਮਰ ਸੀ ਬੂਟਾ ਸਿੰਘ ਦੀ?
ਅਠਾਹਠ ਸਾਲ ਜੀ।
ਕੋਈ ਪਹਿਲਾਂ ਘਰੇਲੂ ਝਗੜਾ ਕੁਛ?
ਜਮਾਂ ਹੀ ਨਹੀਂ ਜੀ। ਰੋਜ਼ ਖਰਚਾ ਬੰਨਿਆ ਵਾ ਜੀ, ਖਰਚਾ ਲੈਂਦਾ ਸੀ, ਨਸ਼ਾ ਖਾਂਦਾ ਸੀ।
ਹਾਂਜੀ। ਕੌਣ ਅਹ ਕੌਣ ਕੌਣ ਕਰਦੇ ਸੀ?
ਕੋਈ ਚੱਕ- ਕੋਈ ਚੱਕਰ ਨਹੀਂ। ਹਾਂਜੀ।
ਕੌਣ ਨਸ਼ਾ ਕਰਦੇ?
ਇਹ ਮੁੰਡਾ ਜੀ।
ਹਾਂਜੀ।
ਗੁਰਪ੍ਰੀਤ ਸਿੰਘ।
ਅੱਛਾ, ਕਿੰਨੀ ਕੁ ਉਮਰ ਹੈ ਗੁਰਪ੍ਰੀਤ ਸਿੰਘ ਜੀ ਦੀ?
ਇਹ ਹੈਗੀ ਬਵੰਜਾ ਕੁ ਜੀ।
ਗੁਰਪ੍ਰੀਤ ਦੀ ਪਹੁੰਚ।
ਹਾਂਜੀ।
ਅੱਛਾ ਜੀ। ਤੇ ਹੋਰ ਕੋਈ ਪਰਿਵਾਰਕ ਕੋਈ ਝਗੜਾ?
ਕੋਈ ਝਗੜਾ ਨਹੀਂ ਸੀ ਜਮਾਂ ਜੀ, ਐਨ ਜਮਾਂ ਰੋਟੀ ਪਾਣੀ ਖਾਂਦੇ ਸੀ, ਚੌਲ ਚੂਲ ਲਾ ਕੇ ਹਟਿਆ।
ਹਾਂਜੀ।
ਹੁਣ ਤਾਂ ਡੈਡੀ ਡੈਡੀ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਕੋਈ ਚੱਕਰ ਨਹੀਂ ਸੀ।
ਅ, ਸਰ, ਨਿਹਾਲੋਵਾਲ ਦੇ ਵਿੱਚ ਇੱਕ ਕਤਲ ਹੋਇਆ, ਕੀ ਹੈ ਪੂਰਾ ਮਾਮਲਾ ਜੀ? ਕੀ ਜਾਣਕਾਰੀ ਹੈ?
ਅ, ਅੱਜ ਜਿਹੜੇ ਸਬ ਇੰਸਪੈਕਟਰ ਨੇ ਕਿਰਨਜੀਤ ਕੌਰ ਐਸਐਚਓ ਮਹਿਲ ਕਲਾਂ, ਇਹਨਾਂ ਕੋਲ ਸੁਰਿੰਦਰ ਕੌਰ ਵਾਈਫ ਆਫ ਬੂਟਾ ਸਿੰਘ, ਲੇਟ ਬੂਟਾ ਸਿੰਘ, ਸਰਦਾਰ ਬੂਟਾ ਸਿੰਘ, ਉਹਨਾਂ ਨੇ ਬਿਆਨ ਲਿਖਾਇਆ ਸੀਗਾ ਕਿ ਬਈ ਉਹਨਾਂ ਦੇ ਹਸਬੈਂਡ ਨੂੰ ਉਹਨਾਂ ਦੇ ਬੇਟੇ, ਜਿਸ ਦਾ ਨਾਂ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਨੇ, ਤੇ ਉਹਨਾਂ ਦੇ ਹੀ ਬੇਟੇ ਨੇ, ਵੱਡੇ ਨੇ, ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚ ਮਾਰ ਕੇ ਕਤਲ ਕਰਤਾ। ਵਜ੍ਹਾ ਰੰਜਿਸ਼ ਸੀਗੀ ਵੀ ਉਹ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ 'ਤੇ ਜਿਹੜੀ ਜ਼ਮੀਨ ਸੀ, ਉਹ ਉਸ ਨੂੰ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ, ਜਦਕਿ ਜਿਹੜਾ ਹੈ ਮ੍ਰਿਤਕ ਹੈ ਉਹਦੇ ਪੋਤਾ ਪੋਤੀ ਜਾਂ ਜਿਹੜਾ ਅਕਿਊਜ਼ਡ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ, ਉਹਦਾ ਭਰਾ ਵੀ ਕੈਨੇਡਾ ਰਹਿੰਦਾ, ਉਹ ਚੰਗੇ ਸੌਖੇ ਨੇ। ਬਟ ਉਹ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਤੇ ਉਹ ਉਹਦੀ ਜਿਹੜੀ ਤਫਤੀਸ਼ ਜਾਰੀ ਹੈ, ਤਫਤੀਸ਼ ਕਰ ਰਹੇ ਹੈ। ਸਾਡੀ ਪੁਲਿਸ ਪਾਰਟੀ ਫੋਰੈਂਸਿਕ ਦੀ ਟੀਮ ਬੁਲਾਈ ਹੋਈ ਹੈ। ਬਾਕੀ ਜਿਹੜਾ ਤਫਤੀਸ਼ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਹਾਂਜੀ ਸਰ।
ਹਾਂ, ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇ ਦਾ ਆਦੀ ਸੀ, ਨਹੀਂ, ਉਹ ਆਮ ਨਸ਼ਾ ਕਰਦਾ ਸੀ, ਜਿਵੇਂ ਕੋਈ ਸ਼ਰਾਬ ਸ਼ਰੂਬ ਪੀਂਦਾ ਹੈ ਜਾਂ ਕੋਈ ਜਿਵੇਂ ਅਫੀਮ ਭੁੱਕੀ ਜਾਂ ਜਿੱਥੋਂ ਵੀ ਮਿਲ ਜੇ ਉਹ ਮਿਲ ਜਾਂਦਾ। ਲੇਕਿਨ ਸਾਡੇ ਕੋਲ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੂੰ ਪੱਕਾ ਹੀ ਸਮੈਕੀਆ ਸੀ ਜਾਂ ਕੁਛ ਸੀਗਾ, ਲੇਕਿਨ ਉਹ ਆਮ ਸੀਗਾ ਉਹ ਬੰਦਾ ਤੇ ਅ, ਕਬੀਲਦਾਰ ਵੀ ਸੀ, ਉਹਦੇ ਬੱਚੇ ਬਾਹਰ ਗਏ ਹੋਏ ਨੇ। ਲੇਕਿਨ ਚਲੋ ਘਰ 'ਚ ਗੁੱਸਾ ਹੈ, ਉਹ- ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ ਤੇ ਹੋਈ ਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚ ਮਾਰ ਕੇ, ਕਿਰਚਾਂ ਮਾਰ ਕੇ ਉਹ ਕਤਲ ਕਰ।
ਤੇ ਸਰ, ਪਹਿਲਾਂ ਵੀ ਕੋਈ ਝਗੜਾ ਸੀ ਇਹਨਾਂ ਵਿੱਚ ਜਾਂ?
ਨਹੀਂ, ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫੋਰਮੇਸ਼ਨ ਨਹੀਂ ਹੈ। ਜੇ ਕੋਈ ਝਗੜਾ ਸੀ ਵੀ ਤੇ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ, ਘਰ ਦੇ ਵਿੱਚ ਸੀ, ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫੋਰਮੇਸ਼ਨ ਸਿਰਫ ਮਰਡਰ ਦੀ। ਕਰ ਲਾਂਗੇ ਜੀ ਇਹਨੂੰ, ਛੇਤੀ ਕਰ ਲਾਂਗੇ, ਕਿਤੇ ਨਹੀਂ ਜਾਣ ਦਿੰਦੇ। ਹਾਂਜੀ।
ਸਰ, ਅ, ਗ੍ਰਿਫਤਾਰ ਕੀਤਾ ਗਿਆ ਜਾਂ ਕਿਵੇਂ?
ਨਹੀਂ, ਅਰੈਸਟ ਕਰ ਲਾਂਗੇ ਜੀ ਉਹਨੂੰ।
ਹਾਂਜੀ।
ਅਰੈਸਟ ਕਰ ਲਾਂਗੇ ਉਹਨੂੰ, ਇੱਕ ਅੱਧੇ ਦਿਨ 'ਚ ਹੀ ਅਰੈਸਟ ਕਰ ਲਾਂਗੇ।